ਹਾਏ ਹਾਏ, ਮੈਂ ਨਾ ਬਚਦੀ। ਹਾਏ ਹਾਏ, ਮੈਂ ਨਹੀਂ ਬਚਦੀ ਹੁਣ।
ਦੇਖ ਦੇਖ ਮੇਰੇ ਹੱਥ ਕਿਵੇਂ ਬੈਣ ਪਾਉਂਦੀ ਆਉਂਦੀ ਆ। ਕੀ ਹੋ ਗਿਆ ਹੁਣ ਤੈਨੂੰ? ਕੀ ਤੇਰੇ ਸੱਪ ਲੜ ਗਿਆ ਤੇਰੇ?
ਵੇ ਸੱਪ ਹੀ ਲੜ ਗਿਆ। ਹਾਏ।
ਦੇਖ ਦੇਖ ਕਿਵੇਂ ਡਰਾਮੇ ਕਰਦੀ ਆ।
ਅੰਦਰੋਂ ਲੜ ਗਿਆ।
ਨਾ ਅੰਦਰ ਦੱਸ ਕੀ ਤੇਰੇ ਆਂਡੇ ਰੱਖੇ ਸੀ?
ਹਾਏ ਵੇ ਆਂਡਾ ਨਹੀਂ ਵੇ, ਖੱਲਾਂ 'ਚ ਕੂੜਾ ਕੱਢਦੀ ਸੀ ਕੰਜਰਾ।
ਮੇਰੇ ਪੱਲੇ ਪੈ ਗਈ, ਮੇਰੇ ਸਾਲੇ ਦੀ ਨੇ ਲਹੂ ਪੀ ਲਿਆ। ਜੀ ਕਰਦਾ ਉੱਥੇ ਹੀ ਦੱਬ ਦਿਆਂ ਇਹਨੂੰ।
ਹਾਏ ਵੇ ਦੱਬ ਦੇ, ਦੱਬ ਦੇ, ਕਿਤੇ ਸਿਆਪਾ ਨਿਬੜ ਜਾਊ।
ਰੋਜ਼ ਦੀ ਰੋਜ਼ ਨਵੇਂ ਸਿਆਪੇ ਛੇੜੂ, ਨਵੇਂ ਨਹੀਂ ਸਿਆਪੇ ਛੇੜੂ।
ਹਾਏ। ਹਾਏ ਹਾਏ।
ਓ ਦੀਪੇ, ਓ ਰਾਮਣੇ, ਆ ਬਾਅਦ ਚ ਕਰ ਲਓ ਯਾਰ, ਤੁਸੀਂ ਉਰੇ ਆਓ ਮਾੜਾ ਜਿਹਾ, ਆਪਣੀ ਮਾਂ ਨੂੰ ਦੇਖੋ ਕੀ ਹੋ ਗਿਆ।
ਹਾਏ, ਮੇਰੇ ਤਾਂ ਪਹਿਲੀ ਉਂਗਲ ਪਹਿਲੀ ਫੱਟੜ ਹੋਈ ਪਈ ਸੀ।
ਫੱਟੜ ਹੋਈ ਸੀ, ਪੰਗੇ ਲੈਂਦੀ ਆ, ਪੰਗੇ ਨਹੀਂ ਲੈਂਦੀ। ਰੋਜ਼ ਦੀ ਰੋਜ਼, ਰੋਜ਼ ਦੀ ਰੋਜ਼ ਨਵੇਂ ਸਿਆਪੇ ਛੇੜੂਗੀ ਯਾਰ ਇਹ।
ਹਾਏ।
ਹੁਣ ਕਹਿੰਦੀ ਸੱਪ ਲੜ ਗਿਆ ਅੰਦਰ, ਪਤਾ ਨਹੀਂ ਕੀ ਆਂਡੇ ਰੱਖੇ ਸੀ ਤੇ।
ਹਾਏ।
ਓਹੋ, ਮੈਨੂੰ ਲੱਗਾ ਕੁਝ ਵੱਡਾ ਹੋ ਗਿਆ ਲੈ।
ਵੇ ਕੰਜਰਾ, ਇਦੂੰ ਕੀ ਵੱਡਾ ਹੋਵੇ, ਮੈਂ ਮਰ ਜੂ। ਹਾਏ ਵੇ ਮੈਂ
ਕਿਉਂ ਟੈਨਸ਼ਨ ਲੈਣੀ ਆ?
ਉਹ ਐਂ ਕਰ।
ਬਹੁਤ ਅਕਲ ਆ ਸਾਨੂੰ। ਐ ਕਰ ਬਾਪੂ, ਕਰ ਕਰ ਤਿੱਖੀ ਕਰ, ਜਿੱਥੇ ਜ਼ਖਮ ਆ ਵੱਢ ਦੇ।
ਹਾਏ ਵੇ ਰੱਬਾ।
ਮੈਂ ਲੈ
ਉਹ ਬਾਪੂ, ਉਹ ਤਾਂ ਟਾਈਮ ਲੱਗੂ, ਇਹਦਾ ਹੱਥ ਜਿਹਾ ਫੜਦਾ, ਕਹੀ ਨਾ ਬਾਹੇ ਵੱਢ ਦਿੰਦੇ ਆਪਾਂ ਤਾਂ।
ਲਿਆ ਇੱਕ ਪਾਸਾ ਕਰ ਹੀ ਦਿੰਦੇ ਆ।
ਵੱਢ ਦੋ।
ਜ਼ਹਿਰ ਉੱਥੇ ਹੀ ਰੋਕ।
ਵੇ ਕੰਜਰ ਦੇ ਪੁੱਤਾ, ਵੇ ਜੋਗੀ ਬੁਲਾ ਲੋ।
ਗਾਲ ਕੱਢਦੀ ਆ, ਦੇਖ ਲੈ ਹਜੇ।
ਵੇ ਹੋਰ ਕੀ ਕਰਾਂ? ਆ ਤੇਰੀ ਲਾਦ।
ਪੱਟੀ ਤਾਂ ਬੰਨ੍ਹ ਦਿੰਦੇ ਆ, ਜ਼ਹਿਰ ਰੁਕ ਜੂਗੀ।
ਹਾਏ। ਵੇ ਕਾਹਨੂੰ ਬੰਨ੍ਹਣੀ ਆ?
ਬੰਨ੍ਹ ਦੇ, ਬੰਨ੍ਹ ਦੇ,
ਵੱਢ ਦੋ ਕੰਜਰੋ, ਵੇ ਜੋਗੀ ਬੁਲਾ ਲੋ।
ਏ, ਜ਼ਹਿਰ ਫੈਲ ਜੂਗੀ ਅੰਦਰ।
ਵੇ ਜ਼ਹਿਰ ਚੂਸ ਦੂ, ਵੇ ਜੋਗੀ ਬੁਲਾ ਲਾ ਵੇ। ਵੇ ਛੋਟੇ, ਤੂੰ ਹੀ ਬੁਲਾ ਲਾ ਵੇ।
ਘੁੱਟ ਕੇ ਪੱਟੀ ਬੰਨ੍ਹ ਦੇ ਮਾੜੀ ਜਿਹੀ, ਟਿਕ ਜੂਗੀ।
ਹਾਏ ਨਹੀਂ, ਦੇਖ ਲਾ ਨੀ ਵੱਢਣ ਨੂੰ ਫਿਰਦੇ ਆ ਨੀ ਮੈਨੂੰ।
ਪੁਰਾਣਾ ਲਾ ਲੂ ਜਾ।
ਹਾਏ ਵੇ ਕੰਜਰੋ, ਰੋਟੀ ਕੌਣ ਦਊ ਸਾਨੂੰ?
ਓ ਬੇਬੇ, ਖੜ ਜਾ, ਸਾਹ ਲੈ ਲੈ।
ਹਾਏ ਹਾਏ ਵੇ, ਪਾਣੀ ਦਾ ਗਲਾਸ ਦੇ ਦੋ ਵੇ।
ਤਾਂ ਨਾ ਇਹ ਮਾੜਾ ਜਿਹਾ, ਮਾੜੀ ਜਿਹੀ ਕੋਈ ਚੀਜ਼ ਹੋ ਨਾ, ਮਰਨ ਵਾਲੀ ਹੋ ਜਾਂਦੀ ਆ ਫਿਰ, ਮਰਨ ਵਾਲੀ।
ਫਿਲਮਾਂ 'ਚ ਦੇਖਿਆ।
ਕਿਵੇਂ ਨੁਕਤੇ ਕਰਦੇ ਨੇ ਆਪਦੇ। ਵੇ ਜੋਗੀ ਬੁਲਾ ਲੋ।
ਬੇਬੇ ਕੋਈ ਨਾ, ਮੇਰੀ ਕੀੜੀ ਲੜ ਗਈ ਸੀ, ਮੈਂ ਤਾਂ ਵੀ ਨਹੀਂ ਘਾਬਰਿਆ।
ਹਾਏ ਵੇ ਵੇ ਫੋਟ ਵੇ, ਵੇ।
ਆਹ ਦੇਖ ਲੈ। ਕਿੱਡੇ ਦਲੇਰ ਮੁੰਡੇ ਨੇ ਮੇਰੇ, ਦੇਖ ਲੈ।
ਵੇ ਸੱਪ ਨਾਲ ਬੰਦਾ ਮਰ ਜਾਂਦਾ ਵੇ ਕੰਜਰਾ, ਜੋਗੀ ਬੁਲਾ ਲੋ।
ਬੰਦਾ ਮਾੜਾ।
ਬੇਬੇ, ਕੀੜੀ ਵੀ ਥੱਪੜ ਕਰ ਦਿੰਦੀ ਆ।
ਕੁਛ ਨਹੀਂ ਹੁੰਦਾ।
ਹਾਏ ਵੇ ਰੱਬਾ, ਵੇ ਮੈਨੂੰ ਕੌਣ ਸਮਝਾ। ਵੇ ਤੂੰ ਹੀ ਉੱਠ ਖੜ ਵੇ ਕੰਜਰਾ।
ਵੱਢੋ,
ਵੇ ਕੰਜਰਾ, ਤੇਰਾ ਘਰ ਉੱਜੜ ਜੂ, ਵੇ ਉੱਠ ਖੜ ਵੇ।
ਐਦੂੰ ਤਾਂ ਉੱਜੜੇ ਹੀ ਚੰਗਾ, ਪਰੇ ਮਰ।
ਹਾਏ ਵੇ ਰੱਬਾ।
ਰੋਜ਼ ਦੀ ਰੋਜ਼ ਸਿਆਪੇ ਛੇੜਦੀ।
ਹੁਣ ਮੈਂ ਬੁਰੀ ਲੱਗਦੀ ਆ?
ਆਹੋ, ਹਾਂ।
ਹਾਏ ਹਾਏ।
ਰੋਜ਼ ਦੀ ਰੋਜ਼ ਸਾਨੂੰ ਸਿਆਪੇ ਛੇੜੀ ਰੱਖਦੀ ਆ।
ਹਾਏ ਵੇ ਰੱਬਾ, ਉਹ ਤਾਂ ਚੌੜਾ ਹੋ ਕੇ ਕੁਰਸੀ ਤੇ ਬਹਿ ਗਿਆ ਸੀ ਕੰਜਰਾ। ਵੇ ਉੱਠ ਖੜ।
ਓਏ ਜਾ ਯਾਰ, ਇਹ ਤਾਂ ਐਂ ਬੋਲੀ ਜਾਊ, ਐਂ ਭੌਂਕੀ ਜਾਊਗੀ। ਤੁਸੀਂ ਇੱਥੋਂ ਦੇਖ ਕੇ ਆਓ, ਕੋਈ ਜੋਗੀ ਫਿਰਦਾ ਹੋਊਗਾ, ਜਾ ਕੇ ਆਓ।
ਵੇ ਕੰਜਰਾ, ਤੈਨੂੰ ਰਿਸ਼ਤਾ ਵੀ ਨਹੀਂ ਸੀ ਹੁੰਦਾ। ਹਾਏ ਵੇ, ਜੇ ਮੈਂ ਨਾ ਹੁੰਦੀ ਤੇਰਾ ਵਿਆਹ ਕਿੱਥੋਂ ਹੁੰਦਾ ਵੇ? ਵੇ ਭੱਗ ਜਾ ਵੇ, ਜੋਗੀ ਬੁਲਾ ਲਾ ਵੇ ਕੰਜਰਾ।
ਐਦੂੰ ਤਾਂ ਮੈਂ ਛੜਾ ਹੀ ਚੰਗਾ ਸੀ।
ਹਾਏ ਵੇ, ਛੜੇ ਰਹਿ ਜਾਂਦਾ ਵੇ, ਮੈਂ ਵੀ ਤੇਰਾ ਵਿਆਹ ਕਰਾ ਕੇ ਰਾਜੀ ਨਹੀਂ ਸੀ। ਜੇ ਮੈਨੂੰ ਪਤਾ ਹੁੰਦਾ ਵੀ ਤੂੰ ਆ, ਮੈਂ ਕਰਾਉਂਦੀ ਨਹੀਂ ਸੀ ਕੰਜਰਾ। ਹਾਏ।
ਹੁਣ ਮੈਂ ਤਾਂ ਕਹਿੰਦਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਤੇਰਾ ਸਿਆਪਾ ਵੱਢਿਆ ਜਾਵੇ।
ਹਾਏ ਮੈਂ ਮਰ ਜਾਂ ਵੇ, ਮੈਨੂੰ ਤਾਂ ਮਾਰਨ ਨੂੰ ਫਿਰਦਾ ਨੀ, ਮੈਂ ਮਰ ਜਾਂ। ਹਾਏ ਵੇ ਰੱਬਾ।
ਭੈਣ ਤੂੰ
ਵੇ ਚੱਕ ਲੈ ਰੱਬਾ ਮੈਨੂੰ, ਚੱਕ ਲੈ, ਮੈਂ ਨਹੀਂ ਬਚਦੀ।
ਡਰਾਮੇ ਕਰਦੀ ਆ।
ਹੁਣ ਨਹੀਂ ਬਚਦੀ ਮੈਂ, ਮੈਂ ਨਹੀਂ ਬਚਦੀ। ਹਾਏ।
ਦੇਖ, ਦੇਖ।
ਹਾਏ ਰੱਬਾ।
ਬਿਆਨ ਪਾਉਂਦੀ।
ਹਾਏ ਰੱਬਾ, ਮੈਨੂੰ ਚੱਕ ਲੈ।
ਓ ਬਹਿ ਜਾ।
ਚੱਕ ਲੈ।
ਇੱਥੇ ਬਹਿ ਜਾ, ਮਰ ਜਾ ਇੱਥੇ ਹੁਣ, ਇੱਥੇ ਬਹਿ ਜਾ।
ਹਾਏ, ਮਾੜੇ ਬੰਦੇ ਨੇ ਲਾਈ ਨੀ, ਮੈਂ ਤਾਂ ਮਾੜੇ ਬੰਦੇ ਨੇ ਲਾਈ ਨੀ। ਹਾਏ ਹਾਏ ਹਾਏ, ਚੱਕ ਲੈ ਰੱਬਾ ਮੈਨੂੰ, ਚੱਕ ਲੈ, ਚੱਕ ਲੈ।
ਕਿਵੇਂ ਪਿੱਟਦੀ ਐ।
ਹਾਏ ਹਾਏ ਵੇ, ਜੋਗੀ ਬੁਲਾ ਲੋ ਵੇ, ਵੇ ਜ਼ਹਿਰ ਚੂਸ ਦਿੰਦਾ ਜੋਗੀ।
ਕਹਿੰਦੇ ਹਾਏ, ਮੈਂ ਤਾਂ ਨਹੀਂ ਪੈਂਦੀ, ਜੇ ਮੈਂ ਪੈ ਗਈ ਤਾਂ ਮੈਂ ਮਰ ਨਾ ਜਾਵਾਂ ਕਿਤੇ। ਹਾਏ, ਜਿੰਨਾ ਚਿਰ ਜੋਗੀ ਨਹੀਂ ਆਉਂਦਾ ਮੈਂ ਨਹੀਂ ਪੈਂਦੀ। ਹਾਏ ਹਾਏ ਹਾਏ।
ਦਿਆਂ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦਾ ਪਾਈ ਨਹੀਂ ਬੱਚਾ। ਇਹ ਜੇਬ 'ਚ ਪਈਆਂ ਵੀ ਕੀ ਕਰਦੀਆਂ ਨੇ? ਪਾ ਲਾ ਫੇਰ ਜ਼ਿਆਦਾ ਸੋਹਣਾ ਲੱਗਦਾ ਨਾਥਾ। ਹੁਣ ਗੱਲ ਬਣੀ ਆ ਨਾ। ਇਹ ਢਿੱਲੀਆਂ ਹੋ ਗਈਆਂ ਮੜੀਆਂ ਜੀਆਂ। ਚੱਲ ਗੀਜੇ ਜੀ ਪਾ ਲਾ ਇਹਨਾਂ ਨੂੰ। ਕੱਢਦੇ ਆ ਸੱਪ ਸਲੂੰਡੀ ਕਿਸੇ ਦੇ ਘਰੋਂ ਫਿਰ। ਜੋਗੀ ਦੀਆਂ ਕੰਨਾਂ ਵਿੱਚ
ਓਏ ਆ ਜਾ, ਕਿੱਥੇ ਆ ਉਹ?
ਕੱਚ ਦੀਆਂ ਮੁੰਦਰਾਂ।
ਉਹ ਬੈਠਾ ਤਾਂ ਥੱਲੇ ਇਹਦੀ ਲੱਗਦੀ। ਓ ਬਾਬਾ, ਓਏ ਥੱਲੇ ਉੱਤਰ ਪਹਿਲਾਂ ਤੂੰ।
ਓ ਹਾਂ ਬੱਚਾ।
ਉਹ ਸਿਖਰਾਂ ਤੇ ਜਾ ਕੇ ਬਹਿ ਨਾ, ਥੱਲੇ ਬਹਿ ਜਾ।
ਸੰਤ ਤਾਂ ਪਹਾੜੀਆਂ 'ਚ ਹੀ ਰਹਿੰਦੇ ਹੁੰਦੇ ਨੇ।
ਪਹਾੜੀ ਦਾ ਠੀਕ ਆ, ਤੇ ਖੁੰਗਰੀ ਖੰਗਰੀ ਨਾ ਬਹਿ ਜੀ ਕਿਤੇ।
ਪਹਾੜੀ ਤੇ ਲੱਗਦੀ ਨਹੀਂ ਇਹ।
ਓਏ ਤੈਨੂੰ ਨਹੀਂ ਪਤਾ ਬੱਚਾ।
ਆ ਜਾ।
ਆ ਫੜ ਝੁਰਲੂ ਸਾਡਾ। ਇੱਕ ਮਿੰਟ ਖੜ, ਕਰੇ ਹੋਰ ਨਾ ਮੂਧੇ ਹੋ ਜਾਈਏ।
ਬਾਬਾ, ਦੇਖੀ ਭਾਂਡੇ ਨਾ ਬਣਾ ਲਈ।
ਭਾਂਡੇ ਆਪਾਂ ਰੱਖੀ ਨਹੀਂ ਲਵੇ।
ਅੱਛਾ ਬਾਬਾ, ਠੀਕ।
ਉਹ ਤੂੰ ਕਿਹੜੇ ਭਾਂਡਿਆਂ ਦੀ ਗੱਲ ਕਰਦਾ, ਮੈਨੂੰ ਦੱਸ ਦੇ।
ਓਏ ਇਹਦਾ ਵੀ ਮਰੀ ਜਾਂਦਾ ਬਾਬਾ ਯਾਰ।
ਜਿਹੜੇ ਭਾਂਡੇ ਲਾ ਕੇ ਬੈਠਾ ਸੀ ਉੱਥੇ।
ਅੱਛਾ।
ਹਾਂ।
ਸੰਤਾਂ ਨੂੰ ਟੀਚਰ ਨਹੀਂ ਕਰੀਦੀ ਹੁੰਦੀ। ਦੱਸੋ ਪੁੱਤ, ਕਿਵੇਂ ਕਿਹੜਾ ਕੰਮ ਆਏ ਹੋ?
ਬਾਬਾ, ਸਾਡੀ ਬੇਬੇ ਦੇ ਸੱਪ ਲੜ ਗਿਆ।
ਕਿਹਦੇ ਲੜਿਆ ਸੱਪ?
ਉਹ ਮੇਰੀ ਬੇਬੇ ਦੇ ਲੜਿਆ।
ਲੈ ਵੀ ਨਾਥਾ, ਆਹ ਤਾਂ ਸਵਾਦ ਵਾਲੀ ਗੱਲ ਆ ਨਾ।
ਬਾਬਾ, ਕੀ ਸੋਚੀ ਜਾਨਾ? ਚੱਲ ਚੱਲੀਏ।
ਮੈਨੂੰ ਉਮਰ ਦੱਸ ਦੇ ਪਹਿਲਾਂ ਵੀ ਕਿੰਨੀ ਆ ਜਨਾਨੀ ਦੀ, ਮੈਂ ਤਾਂ ਫੇਰ ਜਾਣਾ।
ਉਹ ਬਾਬਾ, ਉਮਰ ਤੋਂ ਕੀ ਲੈਣਾ, ਤੂੰ ਜ਼ਹਿਰ ਕੱਢ ਯਾਰ।
ਉਹ ਮੈਂ ਉਮਰ ਨਾਲ ਹੀ ਲਿੰਕ ਰੱਖਦਾ, ਮੈਨੂੰ ਦੱਸ ਦੇ ਕੀ ਉਮਰ ਆ।
ਉਹ ਬਾਬਾ, ਸਾਡੀ ਬੀਬੀ ਆ ਯਾਰ।
ਫੇਰ ਤਾਂ ਮੈਂ ਚੱਲ ਵੜਦਾ, ਚਲੋ।
ਕਿਉਂ, ਜੇ ਮੈਂ 40 ਕਹਿੰਦਾ ਤਾਂ ਫਿਰ ਤੂੰ ਜਾਣਾ ਨਹੀਂ ਸੀ ਹੈਂ?
ਨਾ ਭਾਗ ਜਾਂਦਾ, ਜਾਣ ਨੂੰ ਤਾਂ ਕੀ ਸੀ।
ਚਲ ਆ ਜਾ।
ਸਵਾਦ ਜਾ ਨਹੀਂ ਆਉਂਦਾ ਨਾ ਜ਼ਹਿਰ ਕੱਢਣ ਦਾ।
ਓਏ ਤੁਰ ਪਾ।
ਕੀ ਦੱਸਾਂ ਮੈਂ। ਚੱਲ ਚੱਲ ਬੱਚਾ।
ਇੱਥੇ ਹਿੱਲ ਕੇ ਨਹੀਂ ਹਿੱਲਦਾ।
ਚੱਲ ਚੱਲ ਬੱਚਾ।
ਓਏ ਆ ਜਾ ਯਾਰ ਬਾਬਾ ਯਾਰ। ਇਹਦਾ
ਉਹ ਬੱਚਾ, ਕੋਈ ਕੁੱਤਾ ਬਿੱਲਾ ਤਾਂ ਨਹੀਂ ਹੈਗਾ?
ਨਹੀਂ ਨਹੀਂ ਬਾਬਾ।
ਗੱਲ ਸੁਣੋ, ਬਾਬੇ ਨੂੰ ਬੜਾ ਛੇਤੀ ਲਿਆਏ ਤੁਸੀਂ। ਉਹ ਫਿਰ ਤੁਸੀਂ ਇਹਨੂੰ ਚਾਹ ਪਾਣੀ ਦਾ ਪਿਆ ਲਿਆਉਂਦੇ।
ਕੋਈ ਨਾ ਬਾਪੂ, ਕਾਹਲੀ ਸੀ ਹੁਣ।
ਉਹ ਨਿੱਬੜ ਜਾਂਦਾ।
ਉਹ ਕੋਈ ਨਹੀਂ ਭਗਤਾ, ਇੱਥੇ ਹੀ ਪੀ ਲਾਂਗੇ ਚਾਹ ਪਾਣੀ ਵੀ।
ਪੈਸੇ ਦੇ ਦੀ ਬਾਪੂ ਨੂੰ ਵੀ।
ਆਇਆ ਇਹ।
ਚੱਲ ਦੇਖ ਲਓ।
ਚੱਲ ਚੱਲ ਬਾਬਾ।
ਹਾਏ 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 ਹਾਏ।
ਦੇਖੀ ਕੀ
ਹਾਏ ਰੱਬਾ, ਹਾਏ ਬਾਬਾ।
ਬਾਬਾ, ਇਹਨਾਂ ਦਾ ਘਰ ਛੱਤ ਸਿਰ ਤੇ ਚੱਕਣਾ ਲੈ ਲਿਆ।
ਹਾਏ।
ਅੱਛਾ ਬੀਬਾ, ਤੇਰੇ ਲੜਿਆ ਹੈ ਸੱਪ?
ਹਾਂ ਬਾਬਾ, ਮੇਰੇ ਹੀ ਲੜਿਆ, ਹੋਰ ਕੀ ਇਹਦੇ ਲੜਿਆ? ਹਾਏ।
ਇਹ ਤਾਂ ਸਾਡੇ ਸੱਪ ਲੜਿਆ।
ਯਾਰ ਅੱਜ ਕੱਢ ਦਨੇ ਆ ਜ਼ਹਿਰ।
ਹਾਏ ਬਾਬਾ, ਬਾਬਾ ਇੱਥੇ ਆ।
ਅੱਛਾ, ਇੱਧਰ ਲੜਿਆ ਸੱਪ ਤੇਰੇ?
ਬੰਦੇ ਤਾਂ ਪਿਆ।
ਦੇਖਾਂ।
ਬਾਬਾ, ਐਨਕ ਊਣਕ ਲਾ ਲਾ। ਹਾਏ ਹਾਏ।
ਸਿਆਉਣੇ ਦੀ ਬਾਈ ਲੱਗਦੀ ਆ ਤਾਂ ਹਨਾ।
ਬਾਬਾ, ਤੇਰੀ ਸਿਆਣੇ ਤੱਕ ਤੂੰ ਆਹੀ ਲੈ ਲਈ ਬਾਬਾ, ਮੇਰੀ ਜਾਨ ਤਾਂ ਬਚਾ।
ਪਹਿਲਾਂ ਵੈਸੇ ਸੱਚ ਬੋਲਦੀ ਕਿ ਖੇਖਣ ਕਰਦੀ?
ਹਾਏ ਹਾਏ ਬਾਬਾ, ਸੱਪ ਲੜਿਆ।
ਸੱਪ ਤਾਂ ਲੜਿਆ।
ਹਾਏ।
ਸੱਪ ਤਾਂ ਲੜਿਆ, ਇਹ ਤਾਂ ਗੱਲ ਸੱਚ ਹੈ।
ਹਾਏ। ਹਾਏ ਬਾਬਾ।
ਬਾਬਾ, ਸੱਪ ਕਿੰਨਾ ਕੁ ਜ਼ਹਿਰੀਲਾ ਹੈਗਾ?
ਹਾਏ।
ਸੱਪ ਬਹੁਤ ਜ਼ਹਿਰੀਲਾ, ਤੁਸੀਂ ਅੰਦਰ ਚੱਲੋ, ਮੈਂ ਜ਼ਹਿਰ ਕੱਢਦਾ।
ਆਈ ਕੀ ਔਖਾ ਹੀ ਦੇਖਦਾ, ਜ਼ਹਿਰ ਕੱਢਦਾ। ਹਾਏ।
ਚਲੋ ਚਲੋ, ਅੰਦਰ ਚਲੋ ਤੁਸੀਂ।
ਆਹੋ, ਇਹ ਤਾਂ ਹੁਣ ਤੂੰ ਆਖਦੀ ਹੋਈ ਸੀ।
ਹਾਏ ਹਾਏ ਬੇ ਮੈਂ
ਬੱਚਾ, ਮੇਰੀ ਗੱਲ ਸੁਣ, ਉਰੇ ਆ ਕੇ ਤੂੰ ਇੱਥੇ ਬੈਠ, ਉਰੇ ਆ ਕੇ।
ਹਾਏ ਹਾਏ।
ਹਾਂ, ਦੱਸ।
ਹਾਏ ਹਾਏ।
ਇਹ ਜ਼ਹਿਰ ਚੂਸ ਕੇ ਕੱਢਣੀ ਪੈਣੀ ਐ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ?
ਉਹ ਤੂੰ ਜਿਵੇਂ ਮਰਜ਼ੀ ਕਰਦੇ ਯਾਰ, ਮੈਂ ਤਾਂ ਕਹਿੰਦਾ ਤੂੰ ਰਹਿਣ ਹੀ ਦੇ, ਤੂੰ ਕਿਸੇ ਤੋਂ ਹੋਰ ਕਢਾ ਲਾਂਗੇ ਅਸੀਂ।
ਹਾਏ ਬੇ ਮੈਂ ਮਰ ਜੂ ਉਹਨਾਂ ਨੂੰ, ਬਾਬਾ ਤੂੰ ਕੱਢ।
ਕੱਢ ਦਈਏ ਜ਼ਹਿਰ?
ਹਾਏ।
ਦੇਖ ਦੇਖ।
ਬਾਬਾ, ਜੇ ਤਾਂ ਫਾਇਦਾ ਹੁੰਦਾ ਫਿਰ ਤਾਂ ਕੱਢਦੇ, ਨਹੀਂ ਫਿਰ ਨਾ।
ਮੇਰੀ ਗੱਲ ਸੁਣ ਲੈ ਇੱਕ।
ਬਾਬਾ, ਮੈਨੂੰ ਮਾਰਨਗੇ।
ਇਹ ਜ਼ਹਿਰ ਕੱਢਣੀ ਪੈਣੀ ਆ ਚੂਸ ਕੇ। ਕੱਲ ਨੂੰ ਤੂੰ ਗੁੱਸਾ ਬਣਾਵੇਂ ਭਾਈ।
ਬਾਬਾ।
ਕੱਲ ਨੂੰ ਗੁੱਸਾ ਕਰੋ ਤੁਸੀਂ। ਮੇਰੀ ਗੱਲ ਸੁਣ ਲਓ ਇੱਕ, ਦੰਦ ਜੇ ਨਾ ਕੱਢ ਇੱਥੇ ਤੂੰ।
ਉਹ ਯਾਰ, ਇਹਦੇ ਕਿੰਨੀ ਦੇਖ ਕੇ ਦੰਦ ਕੱਢਦਾ, ਖੇਖਣ ਕਰੀ ਜਾਂਦੇ ਯਾਰ ਇਹ।
ਓਏ ਲੜਿਆ ਭਾਈ, ਸੱਪ ਤਾਂ ਲੜਿਆ।
ਦੇਖ ਲੈ ਇਹਨਾਂ ਨੂੰ ਤਾਂ ਹੀ ਦੰਦ ਹੀ।
ਤੂੰ ਦੇਖ ਲੈ ਬਾਬਾ, ਜਿਵੇਂ ਤੈਨੂੰ ਠੀਕ ਲੱਗਦਾ ਕਰ ਲੈ ਯਾਰ, ਮੇਰੇ ਬੰਨਿਓ ਤਾਂ।
ਬਾਬਾ, ਮੈਨੂੰ ਤਾਂ ਯਾਰ ਕੀੜੀ ਦੀ ਲੜੀ ਲੱਗਦੀ ਆ।
ਫਿਰ ਮੈਨੂੰ ਐਂ ਦੱਸ ਮੇਰੀ ਗੱਲ।
ਮਾਰੂ ਕੰਜਰ ਦੇ ਪੁੱਤੇ।
ਓਏ ਚੁੱਪ ਕਰ ਜੋ, ਕਹੇ ਜਾ ਟੱਬਰ ਆ ਤੁਹਾਡਾ। ਮੇਰੀ ਗੱਲ ਸੁਣੋ ਫਿਰ, ਚੂਸ ਕੇ ਕੱਢ ਦਈਏ ਫਿਰ ਜ਼ਹਿਰ?
ਇਹਨੂੰ ਹੀ ਪੁੱਛ ਲੈ।
ਤੈਨੂੰ ਤਾਂ ਨਹੀਂ ਇਤਰਾਜ਼ ਕੋਈ?
ਮੇਰੇ ਬੰਨਿਓ ਤਾਂ ਨਿਬੜਿਆ ਹੋਇਆ ਕੰਮ ਯਾਰ, ਤੂੰ ਕਰ ਲੈ ਜਿਵੇਂ ਠੀਕ ਲੱਗਦਾ ਕਰ ਲੈ।
ਬਾਬਾ, ਬਾਬਾ, ਤੂੰ ਇਹ ਤਾਂ ਮੈਨੂੰ ਮਾਰ ਕੇ ਰਾਜੀ ਆ ਬਾਬਾ ਤੂੰ।
ਨਮੇੜਿਆ ਹੋਇਆ ਕੰਮ ਹੈ ਫਿਰ। ਚੱਲ ਫਿਰ ਮੈਂ ਕੱਢ ਦਿੰਦਾ ਚੂਸ ਕੇ, ਅੰਦਰ ਚਲੋ ਤੁਸੀਂ।
ਇੱਥੇ ਹੀ ਕੱਢ ਲੈਨੇ।
ਓਏ ਇੱਥੇ ਜ਼ਹਿਰ ਦਾ ਤੁਪਕਾ ਤਪਕਾ ਪੈ ਜਾਣਾ ਤੁਹਾਡੇ ਦੇ, ਬਾਅਦ ਚੋਂ ਤੁਹਾਡੇ ਕੱਢਦਾ ਫਿਰੂ ਮੈਂ ਜ਼ਹਿਰਾ। ਚੱਲ ਤੂੰ ਵੀ ਅੰਦਰ ਚੱਲ ਭਾਈ।
ਚੱਲ ਬਾਬਾ, ਜਿਵੇਂ ਤੈਨੂੰ ਠੀਕ।
ਚਲੋ ਚਲੋ, ਅੰਦਰ ਚਲੋ, ਅੰਦਰ ਚਲੋ, ਅੰਦਰ ਅੰਦਰ। ਉਹ ਤੈਨੂੰ ਸੁਣਦਾ ਨਹੀਂ ਹੁੰਦਾ ਇੱਕ ਵਾਰੀ ਗਏ ਤੇ।
ਉਹ ਫੇਰ ਕੀ ਹੋ ਗਿਆ ਹੁਣ, ਸਾਡਾ ਟੱਬਰ ਹੈ ਯਾਰ।
ਟੱਬਰ ਚਾਹੇ ਬੱਬਰ, ਤੂੰ ਅੰਦਰ ਚੱਲ।
ਹਾਏ ਮੈਂ ਵਗ ਜਾ ਬੈਰੀਆ, ਮੈਂ ਬਚ ਬਚ ਜੂੰਗੀ। ਮੈਂ ਵਗ ਜਾ, ਮੈਂ ਵਗ ਜਾ, ਮੈਂ ਕੱਢ ਦਾਂ ਤੇ ਜ਼ਹਿਰ। ਮੈਂ ਵਗ ਜਾ, ਮੈਂ
ਉਹ ਵਗ ਜਾ, ਵਗ ਜਾ ਤੂੰ ਕਿਤੇ ਹੋਰ, ਤੁਹਾਡੀ ਬੁੜੀ ਚੱਲ ਜੂ ਇੱਥੇ।
ਹਾਏ ਬਾਬਾ ਕੱਢ, ਹਾਏ ਹਾਏ ਬਾਬਾ।
ਕੱਢ ਦਈਏ ਫਿਰ ਚੂਸ ਕੇ ਜ਼ਹਿਰ?
ਬਾਬਾ ਕੱਢ ਦੇ, ਹਾਏ ਬਾਬਾ ਮੈਂ ਮਰ ਜੂ, ਹਾਏ।
ਇਹ ਸੱਪ ਬੜਾ ਭੈੜਾ ਸੀ।
ਬਾਬਾ ਗੱਲਾਂ ਫੇਰ ਕਰੀ, ਪਹਿਲਾਂ ਜ਼ਹਿਰ ਕੱਢ, ਮੈਂ ਉਧਰ ਨੂੰ ਮਰ ਜੂਗੀ।
ਇਹ ਖੱਟੀ ਖੱਟੀ ਦੀ ਬਦਬੂ ਕਿਉਂ ਮਾਰਦੀ ਐ ਹੱਥਾਂ ਤੋਂ ਕੁੜੀਏ?
ਵੇ ਬਾਬਾ, ਮੈਂ ਅੰਦਰੋਂ ਆਈ ਸੀ, ਖੱਲਾ ਖੁੰਝਾ ਚ ਕੂੜਾ ਕੱਢਦੀ ਸੀ, ਖੱਟੀ ਬਦਬੂ ਮਾਰਦੇ ਤੇਰਾ ਜੰਮਣਾ ਵਾਲਾ ਤੇਰਾ ਕਾਲਜਾ। ਤੂੰ ਤਾਂ ਇਹਨਾਂ ਦਾ ਵੀ ਪਿਓ ਨਿਕਲਿਆ।
ਸਵਾਦ ਹੀ ਆ ਗਿਆ ਚੇਲਿਆ। ਇਹ ਕੰਮ ਤਾਂ ਰੋਜ਼ ਰੋਜ਼ ਹੋਣ, ਕਿਤੇ ਹੋਰ ਲੜ ਜਾਂਦਾ ਬਾਹਲੀ ਸਵਾਦ ਆ, ਨਿਕਲ ਗਈ ਯਾਰ। ਪੈ ਜਾ, ਪੈ ਜਾ, ਤੂੰ ਪੈ ਜਾ।
ਆ ਕੀ ਕਿਹਾ ਸੀ ਤੇ?
ਕੁਛ ਨਹੀਂ ਕਿਹਾ, ਤੂੰ ਪੈ ਜਾ ਆਰਾਮ ਨਾਲ।
ਮੈਨੂੰ ਲੱਗਾ ਕੁਛ ਕਿਹਾ।
ਕੁਛ ਨਹੀਂ ਕਿਹਾ, ਪੈ ਜਾ ਆਰਾਮ ਨਾਲ, ਜ਼ਹਿਰ ਨਿਕਲ ਗਈ ਤੇਰੀ।
ਬਾਬਾ ਨਿਕਲ ਗਈ?
ਹਾਂ ਹਾਂ, ਉਹ ਭਗਤਾ।
ਸ਼ੁਕਰ ਆ ਬਾਬਾ।
ਆ ਜਾ, ਆ ਜਾ, ਆ ਜਾ, ਕੱਢਤੀ ਜ਼ਹਿਰ।
ਹਾਏ।
ਕੀ ਕਰਤਾ ਹੁਣ ਇਹਦਾ?
ਜ਼ਹਿਰ ਨਿਕਲ ਗਈ, ਹੁਣ ਠੀਕ ਹੈ ਇਹ।
ਅੱਛਾ।
ਹੂੰ।
ਤੈਨੂੰ ਤਾਂ ਨਹੀਂ ਚੜ੍ਹਦੀ ਕਿਤੇ? ਜ਼ਹਿਰੀਲੀ ਹੈ।
ਆਪਾਂ ਨੂੰ ਨਹੀਂ ਚੜ੍ਹਦੀ, ਪਤਾ ਨਹੀਂ ਮੈਂ ਕਿੰਨੇ ਕੁ
ਹਾਏ ਬੇ ਤੂੰ ਮਰ ਜੇ ਬੇ, ਤਾਂ ਬੇੜਾ ਬਹਿ ਜੇ ਬੇ।
ਓਏ ਖੜ ਜਾਓ ਓਏ, ਤੁਸੀਂ ਕਿਉਂ ਲੜਦੇ ਹੋ?
ਮਾਰਨ ਨੂੰ ਫਿਰਦਾ ਹੈ।
ਜੋਗੀਆ।
ਹਾਏ ਹਾਏ।
ਮੈਨੂੰ ਐ ਲੱਗਦਾ ਹੈ, ਸੱਪ ਮਰ ਗਿਆ ਹੋਊ।
ਓਏ ਕਿਧਰੇ ਨਹੀਂ ਮਰਦਾ, ਚਲੋ ਆਜੋ ਤੁਸੀਂ।
ਹਾਏ। ਬੇ ਮੈਂ ਮਰ ਜਾ। ਬੇ ਮੈਂ ਮਰ ਜਾ।
ਅੱਛਾ।
ਬੇ।
ਮਾਇਆ ਦੇ ਦਿੰਦੇ ਮੈਨੂੰ ਫਿਰ ਤੁਸੀਂ।
ਮਾਇਆ ਤੇਰੇ ਕੋਲੇ ਹੈਗੀ ਆ?
ਲੈ ਮੈਂ ਕਹਾ ਦੇ ਦੇ ਮਾਇਆ ਇਹਨੂੰ।
ਚੱਲ, ਚੱਲ, ਤੁਸੀਂ ਐਂ ਕਰੋ, ਉੱਥੇ ਜਾ ਕੇ ਦੇ ਆਇਓ ਯਾਰ, ਡੇਰੇ 'ਚ ਛੱਡਿਓ ਨਾਲੇ ਇਹਨੂੰ।
ਯਾਰ ਹੁਣ ਵੱਲੋਂ ਦਈਏ ਬਾਪੂ।
ਹੋਰ ਬਾਪੂ।
ਉਹ ਦੇ ਆਇਓ ਕੋਈ।
ਬੇ ਦੇ ਦੋ ਕੰਜਰੋ ਬੇ, ਪਰ ਜਾਨ ਦੀ ਲੋੜ ਨਹੀਂ ਸਾਨੂੰ।
ਪਹਿਲੀ ਕਿਹਾ ਸੀ ਘਰੇ ਨਿਬੇੜ ਲੈਣੇ, ਇਹਨੂੰ ਲਿਆਉਣ ਦੀ ਲੋੜ ਹੀ ਹੈ ਨਹੀਂ।
ਵੱਟ ਖਾਏ ਦੇ।
ਹੋਰ।
150 ਇਹਨੂੰ।
ਉਹ ਤੂੰ
ਬਸ ਦੇ ਦੇ।
ਬਸ ਤੂੰ ਜੇਬ 'ਚ ਪਾ ਲਾ।
ਸ਼ੁਕਰ।
ਹੋਰ ਦਵਾਈ ਦੇ ਜਾਂਦਾ ਇਹਨੂੰ।
ਹਾਏ, ਹਾਏ, ਹਾਏ,
ਹਾਂ ਬਾਬਾ ਯਾਰ, ਰਿਐਕਸ਼ਨ ਨਾ ਕਰ ਦੇ।
ਹਾਏ ਹਾਏ।
ਆ ਤਾਂ ਨਜ਼ਾਰਾ ਹੀ ਆ ਗਿਆ ਬਾਬਾ।
ਵਗ ਜਾਏਗਾ ਕਿ ਛੱਡ ਕੇ ਆਈਏ?
ਓਏ ਬਾਗਜੂ, ਹੁਣ ਤਾਂ ਮੇਰੇ 'ਚ ਹਿੰਮਤ ਜੀ ਪੈ ਗਈ ਹੋਰ। ਇਹੋ ਜਿਹਾ ਸੱਪ ਤਾਂ ਰੋਜ਼-ਰੋਜ਼ ਲੜੇ ਤੁਹਾਡੇ, ਮੈਂ ਆਉਂਦਾ ਜਾਂਦਾ ਰਹੂੰ।
ਉਹਨੂੰ ਲੈ
ਬਸ ਬਾਬਾ, ਹੁਣ ਆ ਕੀ ਕਰਨਾ?
ਉਹਨੂੰ ਲੈ ਕੇ ਆਉਣਾ।
ਆ ਤਾਂ ਯਾਰ ਪੂਰੇ ਸਵਾਦ ਵਾਲੀ ਗੱਲ ਹੋ ਗਈ। ਐਂ ਲੜਦੇ ਰਹਿਣ ਸੱਪ, ਐਂ ਜੋਗੀ ਆਉਂਦੇ ਰਹਿਣ।
ਹੋਰ ਫਿਰ ਜਗਰੂਪ ਸਿਆਂ?
ਠੀਕ ਹੈ ਬਾਈ, ਠੀਕ ਹੈ, ਵਧੀਆ।
ਠੀਕ ਠਾਕ ਆ ਘਰ ਪਰਿਵਾਰ?
ਹਾਂ, ਸਭ ਠੀਕ ਠਾਕ ਹੈ, ਵਧੀਆ।
ਕਿਵੇਂ ਪਿੰਡ 'ਚ ਗੱਲ ਜੁੱਡੀ ਪਈ ਆ ਤੁਹਾਡੀ?
ਕੀ ਕੀ ਗੱਲ?
ਸੁਣਿਆ ਤੁਹਾਡੇ ਸੱਪ ਆ ਗਿਆ ਸੀ।
ਹਾਂ ਹਾਂ, ਸੱਪ ਤਾਂ ਆ ਗਿਆ ਸੀਗਾ ਯਾਰ।
ਅੱਛਾ ਅੱਛਾ।
ਹੂੰ।
ਸੁਣਿਆ ਹੱਥ ਚੂਸ ਕੇ ਜ਼ਹਿਰ ਕੱਢਿਆ ਭਰਜਾਈ ਦਾ ਹੈ?
ਤੈਨੂੰ ਕੌਣ ਕਹਿੰਦਾ ਯਾਰ?
ਲੈ, ਮੈਂ ਕਹਿੰਦਾ, ਮੈਂ ਤੈਨੂੰ ਕਹਿੰਦਾ, ਸਾਰਾ ਪਿੰਡ ਕਹੀ ਜਾਂਦਾ ਵੀ ਜੋਗੀ ਆਇਆ ਸੀ, ਉਹ ਠਰਕੀ ਦਾ ਜੋਗੀ ਆਇਆ ਸੀ, ਜੋ ਉਹਨਾਂ ਜੂਪੇ ਕੇ ਘਰੇ ਗਿਆ, ਜਾ ਕੇ ਉਹਨਾਂ ਦੀ ਜੂਪੇ ਦੇ ਘਰੇ ਦਾ ਹੱਥ ਚੂਸ ਕੇ ਜ਼ਹਿਰ ਕੱਢਿਆ।
ਉਹ ਨਹੀਂ, ਤੈਨੂੰ ਐਵੇਂ ਲੱਗਦਾ, ਇਹੋ ਜਿਹੀ ਗੱਲ ਹੈ ਨਹੀਂ ਗੀ ਕੋਈ।
ਲੈ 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 ਲੈ, ਮੈਨੂੰ ਕਾਹਨੂੰ ਨਹੀਂ ਪਤਾ ਲੱਗਦਾ, ਪੂਰੇ ਪਿੰਡ ਦੀਆਂ ਗੱਲਾਂ ਉੱਡੀਆਂ ਪਈਆਂ ਨੇ। ਹਾਂ, ਪੁੱਛ ਲਈ ਜਾ ਕੇ। ਮੈਨੂੰ ਕੀ ਸੱਥ 'ਚ ਪਹਿਲੀ ਸਵੇਰੇ ਹੱਥ ਨਾਲ ਹੀ ਸੱਥ 'ਚ ਜਾ ਕੇ ਬੈਠੀ, ਜਿੱਥੇ ਉਹ ਬੰਤੇ ਵਰਗੇ ਬੈਠੇ ਹੁੰਦੇ ਨੇ, ਸਾਰੇ ਗੱਲਾਂ ਕਰਦੇ ਨੇ।
ਗੱਲ ਤਾਂ ਠੀਕ ਲੱਗਦੀ ਹੈ ਇਹਦੀ।
ਤੂੰ ਜੱਲੀ ਹੱਥ ਨੇ ਸੱਥ 'ਚ ਆਈ, ਤੈਨੂੰ ਉੱਥੇ ਫਸਾਊਂ ਗੱਲਾਂ ਵੀ ਕਿਹਨੇ ਚੂਸ ਕੇ, ਉਹਦਾ ਠਰਕੀ ਜੋਗੀ ਆ ਉਹ।
ਉਹ ਚੱਲ ਯਾਰ।
ਹਾਂ ਹਾਂ।
ਗੱਲ ਤਾਂ ਇਹ ਠੀਕ ਕਹਿੰਦਾ ਹੈ। ਤਾਂ ਹੀ ਸਾਨੂੰ ਅੰਦਰ ਵਾੜਤਾ ਸੀ ਉਹਨੇ। ਕਹਿੰਦਾ ਸੀ ਕੱਲਾ ਜ਼ਹਿਰ ਕੱਢੂੰਗਾ ਇਹਦੀ। ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਇਹਦਾ ਇਲਾਜ, ਕਿਵੇਂ ਜ਼ਹਿਰ ਚੂਸੀ ਦੀ ਹੈ। ਜੋਗੀਆ, ਉਹ ਆਹ ਨਵੀਂ ਭਾਜੀ ਪਾ ਕੇ ਗਿਆ ਨਾ ਸਾਡੇ ਘਰੇ, ਹੁਣ ਮੈਂ ਦੱਸਦਾ ਤੈਨੂੰ ਕਿਵੇਂ ਭਾਜੀ ਮੋੜੀ ਦੀ ਹੈ। ਕਿਵੇਂ ਮੁਸਕ ਭਰਾਇਆ।
ਓਏ ਸੱਪ ਲੜ ਗਿਆ ਤੇਰੇ, ਸੱਪ ਸੱਪ ਲੜ ਗਿਆ, ਸੱਪ ਆ ਇੱਥੇ ਲੜਿਆ, ਮੈਂ ਦੇਖਿਆ, ਮੈਂ ਦੇਖਿਆ ਹੁਣ। ਲੜ ਗਿਆ, ਲੜ ਗਿਆ, ਸੱਪ ਲੜ ਗਿਆ।
ਵੇ ਕੀ ਹੋ ਗਿਆ?
ਇਹਦੇ ਸੱਪ ਲੜ ਗਿਆ।
ਵੇ ਬੰਦਰ ਨਹੀਂ ਬਾਹਰ ਜਾਣ ਦਿੰਦੇ।
ਮੈਂ ਦੇਖਿਆ।
ਵੇ ਕਿੱਥੇ ਲੜ ਗਿਆ?
ਲੜ ਗਿਆ।
ਕਿੱਥੇ ਸੱਪ?
ਮੈਂ ਦੇਖਿਆ ਹੁਣ।
ਕਿੱਥੇ ਸੱਪ?
ਸੱਪ ਲੜ ਗਿਆ।
ਹਾਏ ਬੇ।
ਇੱਥੇ ਲੜਿਆ, ਇੱਥੇ ਹੁਣ ਮੈਂ ਦੇਖਿਆ।
ਬੁਲਾ ਲਓ ਕਿਸੇ ਡਾਕਟਰ ਡਾਕਟਰ ਨੂੰ।
ਓ ਜੋਗੀ ਨੂੰ ਲੈ ਕੇ ਆ, ਜੋਗੀ ਨੂੰ, ਉਸੇ ਜੋਗੀ ਨੂੰ ਲੈ ਕੇ ਆਈ, ਉਸੇ ਨੂੰ ਜਿਹੜਾ, ਹਾਂ, ਤੇਰੀ ਮਾਂ ਵੇਲੇ ਆਇਆ ਸੀ ਜਿਹੜਾ।
ਹਾਏ ਬੇ ਪੁੱਤ।
ਸਾਰੇ ਸਰੀਰ ਚ ਮੈਨੂੰ ਯਾਰ।
ਲੈ ਕੇ ਆਈ ਉਹਨੂੰ।
ਡਰਨਾ ਪੁੱਤ, ਡਰਨਾ।
ਹਰਾ ਵੀ ਹੋ ਗਿਆ ਹੱਥ।
ਨਹੀਂ ਪੁੱਤ।
ਹੋ ਗਿਆ।
ਹਾਏ ਮੈਂ ਮਰ ਜਾ।
ਚੱਕਰ ਜੇ ਵੀ ਆਈ ਜਾਂਦੇ ਆ।
ਬੇ ਨਹੀਂ ਆਉਂਦਾ ਪੁੱਤ, ਨਹੀਂ ਆਉਂਦਾ, ਬਹਿ ਜਾ। ਕੋਈ ਨਹੀਂ ਪੁੱਤ, ਕੋਈ ਨਹੀਂ। ਬੇ ਡਰਨਾ ਪੁੱਤ।
ਮੈਂ ਮਰ ਜੂੰਗਾ।
ਨਹੀਂ ਮਰਦਾ ਪੁੱਤ, ਡਰਨਾ।
ਉਹ ਬੁਲਾ ਲਓ।
ਹਾਏ ਬੇ ਮੈਂ ਗਿਆ ਪੁੱਤ, ਗਿਆ।
ਉਹ ਕਿੱਧਰ ਵੜ ਗਿਆ ਚੁਰਲੂ?
ਓ ਬਾਬਾ।
ਆ ਜਾ, ਆ ਜਾ।
ਓ ਬਾਬਾ, ਓ ਯਾਰ ਮੜਾ ਚੱਲੀ ਯਾਰ ਘਰੇ।
ਓ ਬੱਚਾ, ਓਏ ਅੱਜ ਕਿਵੇਂ ਆ ਗਿਆ ਤੂੰ?
ਤੁਰ ਕੇ।
ਉਹ ਤੁਰ ਕੇ ਤਾਂ ਠੀਕ ਐ, ਕੀ ਗੱਲ ਹੋ ਗਈ ਫੇਰ?
ਓ ਯਾਰ, ਬਾਪੂ ਨੇ ਭੇਜਿਆਗਾ, ਮੜਾ ਘਰੇ ਆਈ ਯਾਰ।
ਸੱਪ ਸੁੱਪ ਆ ਗਿਆ? ਇੱਕ ਤਾਂ ਮੁੰਦਰਾਂ ਢਿੱਲੀਆਂ ਹੋਈਆਂ ਪਈਆਂ, ਕਿਵੇਂ?
ਉਹ ਮੜਾ ਬਾਪੂ ਨੇ ਬੁਲਾਇਆਗਾ, ਉਹ ਕਹਿੰਦਾ ਉਹਨੂੰ ਲੈ ਕੇ ਆ ਸਾਧੇ ਨੂੰ।
ਕੀ ਗੱਲ ਹੋ ਗਈ, ਸੱਪ ਸੁੱਪ ਲੜ ਗਿਆ?
ਉਹ ਯਾਰ ਆਹੋ ਲੜ ਗਿਆ, ਤੂੰ ਚੱਲ ਚੱਲੀ ਯਾਰ।
ਆ ਤਾਂ ਮੈਨੂੰ ਨਾ ਤੁਸੀਂ ਸੁੱਖ ਦੇ ਰੱਖਿਆ, ਬਸ ਮੈਨੂੰ ਪਤਾ ਗਾਹਾਂ ਨਾ ਮੈਨੂੰ ਦੱਸੀ।
ਉਹ ਤੈਨੂੰ ਲੱਗੂ ਪਤਾ।
ਆ ਗਿਆ, ਆ ਗਿਆ ਮੈਂ।
ਚਲਾ ਜਲਦੀ ਕਰ, ਆ ਮੈਨੂੰ ਫੜਾ ਦੇ ਰਫਲੀ ਜੀ।
ਇਹ ਨਹੀਂ ਫੜਾਉਂਦੇ ਹੁੰਦੇ ਸੰਤ।
ਚਲਾ ਜਾ।
ਸੰਤਾਂ ਦੀਆਂ ਜ਼ਰੂਰੀ ਵਸਤੂਆਂ ਹੁੰਦੀਆਂ ਇਹਦੇ ਵਿੱਚ।
ਆ ਪੈਰ ਦੇ ਕਿਧਰ ਗੋਹਾ ਥੱਲੇ।
ਕੋਈ ਗੱਲ ਨਹੀਂ।
ਓਏ ਆ ਜਾ, ਆ ਜਾ ਬਾਬਾ, ਜਲਦੀ ਆ ਜਾ।
ਹਾਏ ਹਾਏ ਬੇ ਪੁੱਤ, ਬੇ ਪੁੱਤ, ਕੋਈ ਨਾ ਬੇ ਆਉਂਦਾ। ਆ ਗਿਆ ਜੋਗੀ, ਆ ਗਿਆ।
ਫੇਰ ਲੜਾਇਆ ਸੱਪ, ਨਹੀਂ ਟਲੀ ਤੂੰ। ਲੈ ਲੋੜ ਜੇ ਹੋ ਜ਼ਹਿਰ ਕੱਢੀਏ, ਫੜਾ ਹੱਥ ਉਰੇ।
ਬੇ ਫੋਟ ਇੱਧਰ ਲੜਿਆ ਹੁਣ।
ਮੇਰੇ ਲੜਿਆ ਮੇਰੇ।
ਤੂੰ ਲੜਾ ਲਿਆ।
ਇੱਧਰ ਲੜਿਆ।
ਜੋਗੀਆ, ਜੋਗੀਆ।
ਇੱਧਰ ਲੜਿਆ।
ਲੜਿਆ ਸੱਪ ਇਹਦੇ।
ਇਹਦੇ ਲੜਿਆ?
ਬਾਪੂ ਕੱਢੂਗਾ ਜ਼ਹਿਰ ਇਹ?
ਹਾਂ, ਕੱਢੂ।
ਆ ਜਾ ਬਾਬਾ, ਕੱਢ ਦੇ, ਨਹੀਂ ਤਾਂ ਚੱਲ
ਪਾ ਜਾ।
ਪਤਾ ਕੀ ਗੱਲ ਐ?
ਪਾ ਜਾ।
ਉਹ ਜ਼ਹਿਰ ਐ ਇਹਨੂੰ ਐ ਹੋ ਗਿਆ, ਕੱਢ ਦਿੰਨੇ ਆ ਜ਼ਹਿਰ, ਲਿਆ ਆ ਜਾ ਆਪਾਂ ਇਧਰ ਨੂੰ।
ਉਹ ਤੂੰ
ਬੇ ਤੂੰ ਇੱਥੇ ਬੈਠ ਕੇ ਮੁੰਡੇ ਦੇ ਜ਼ਹਿਰ ਕੱਢ।
ਬਾਬਾ।
ਕੁਛ ਨਹੀਂ ਹੋਇਆ ਤੈਨੂੰ, ਤੂੰ ਇੱਥੇ ਪੈ ਜਾ, ਪੈ ਜਾ ਜਿੱਥੇ ਪੈ ਜਾ, ਪੈ ਜਾ।
ਪਾ ਜਾ।
ਕਿੱਥੇ ਲੜਿਆ?
ਆ ਜਾ, ਆ ਜਾ, ਆ ਜਾ।
ਕਿੱਥੇ ਲੜਿਆ ਮੈਨੂੰ ਦੱਸ ਮੜਾ ਜਾ।
ਬੈਠ।
ਹਾਂ ਹਾਂ।
ਇੱਥੇ ਹੀ ਲੜਿਆ।
ਉਹ ਮੈਂ ਆਪਦੀ ਦਵਾਈ ਭੁੱਲਿਆ, ਮੈਂ ਚੱਕ ਲਿਆਵਾਂ ਦਵਾਈ।
ਬਹਿ ਜਾ, ਇੱਥੇ ਬੈਠ, ਇੱਥੇ।
ਬਾਬਾ ਜ਼ਹਿਰ ਕੱਢ ਦੇ ਮੁੰਡੇ ਦੇ।
ਚੂਸ ਕੇ ਕੱਢ, ਚੂਸ ਕੇ ਕੱਢ।
ਬਾਬਾ, ਸਾਡਾ ਤਾਂ ਮੁੰਡਾ ਰੋਈ ਜਾਂਦਾ, ਕੱਢ ਦੇ। ਹਾਏ।
ਇਹਦਾ ਹੱਥ ਕਿਵੇਂ ਫੜ ਲਿਆ ਸੀ?
ਬਾਪੂ, ਆ ਲੈ।
ਮੈਂ ਮਰ ਜੂ।
ਉਹ ਨਹੀਂ ਮਰਦਾ, ਐਡਾ ਜ਼ਹਿਰੀਲਾ ਸੱਪ ਨਹੀਂ ਹੈਗਾ ਸੀ ਬੱਚਾ ਉਹ।
ਸੱਪ ਉਹੀ ਸੀ।
ਬਾਬਾ ਵੀ
ਉਹੀ ਸੱਪ ਸੀ, ਸਾਡੇ ਘਰੋਂ ਤੂੰ ਫੜ ਕੇ ਲੈ ਕੇ ਨਹੀਂ ਗਿਆ, ਉਹੀ ਸੱਪ ਹੈ। ਹੁਣ ਇਹਨੂੰ ਡੰਗ ਲਿਆ।
ਮੈਂ ਆ ਗਿਆ, ਮੈਂ ਪਟਾਰੀ ਚੱਕ ਕੇ ਲਿਆਉਣਾ।
ਇੱਥੇ ਬੈਠ, ਇੱਥੇ, ਇੱਥੇ ਬੈਠ। ਚੂਸ, ਚੂਸ ਉਹਨੂੰ ਸੱਪ।
ਬੇ ਡਰਾਈ ਕਿਉਂ ਜਾਨਾ ਬੇ, ਕੱਢ ਦਾਂ ਜ਼ਹਿਰ।
ਨਹੀਂ, ਨਹੀਂ।
ਡਰਾਉਂਦਾ ਨਹੀਂ।
ਪਰਲੀ ਛੱਡ ਹੋਵੇ ਉੱਧਰ ਦੀ।
ਡਰਾਉਂਦਾ ਨਹੀਂ ਹੈਗਾ ਮੈਂ।
ਉੱਧਰ ਦੀ ਹੋ ਜਾ ਤੂੰ, ਡਰਾ ਨਾ, ਪਰੇ ਹੋ ਜਾ। ਬਾਬਾ ਕੱਢ।
ਡਰਾਉਂਦਾ ਨਹੀਂ, ਡਰਾਉਂਦਾ ਨੀ।
ਬਾਬਾ ਕੱਢ।
ਚੱਲ ਜੋਗੀ।
ਕੱਢ ਦਿੰਨੇ ਆ ਜ਼ਹਿਰ ਤਾਂ।
ਬਾਬਾ ਕੱਢ।
ਉਹ ਸੱਪ ਤਾਂ ਆ ਫਿਰਦਾ।